ਹਾਂਜੀ, ਚਾਹੁਣ ਵਾਲਿਆਂ ਨੇ ਇੰਨੀਆਂ ਅਰਦਾਸਾਂ ਕਰਤੀਆਂ ਮੂਸੇ ਵਾਲੇ ਵਾਸਤੇ ਕਿ ਉਹਨੂੰ ਵਾਪਸ ਆਉਣਾ ਪੈ ਗਿਆ ਜੀ, ਤੇ ਫਿਰ ਰੌਣਕਾਂ ਆਈਆਂ ਨੇ ਜੀ ਹਵੇਲੀ ਦੇ ਵਿੱਚ। ਆਪਾਂ ਨੇ ਫੁੱਲ ਵਲੌਗ ਬਣਾਇਆ, ਜਰੂਰ ਐਂਡ ਤੱਕ
ਜੀ। ਸਤਿ ਸ਼੍ਰੀ ਅਕਾਲ ਜੀ। ਟਰੈਕਟਰ ਦੇਖ ਕੇ ਤੁਸੀਂ ਸਮਝ ਚੁੱਕੇ ਹੋਵੋਗੇ ਵੀ ਆਪਾਂ ਅੱਜ ਕਿੱਥੇ ਪਹੁੰਚੇ ਹੋਏ ਹਾਂ ਜੀ। ਆਪਾਂ ਆਏ ਹੋਏ ਹਾਂ ਜੀ ਸਿੱਧੂ ਦੇ ਪਿੰਡ ਵੱਲ, ਤੇ ਆਪਾਂ ਆਏ ਹਾਂ ਪਟਿਆਲੇ ਤੋਂ ਜੀ, ਮਤਲਬ ਸਮਾਣਾ ਆਪਣਾ ਸ਼ਹਿਰ ਹੈ, ਆਪਾਂ ਉੱਧਰੋਂ ਆਏ ਹਾਂ। ਤੇ ਸਪੈਸ਼ਲ ਆਪਾਂ ਅੱਜ ਟਾਈਮ ਕੱਢਿਆ ਜੀ। ਮੈਂ ਚਲੋ ਪਹਿਲਾਂ ਵੀ ਮੈਂ ਆਇਆ ਸੀ ਉਦੋਂ ਮਤਲਬ ਸਿੱਧੂ ਹੁੰਦਾ ਸੀ, ਤੇ ਕਾਫੀ ਟਾਈਮ ਹੋ ਗਿਆ, ਮਤਲਬ ਘੱਟੋ ਘੱਟ 2000 2-2.5 ਸਾਲ ਹੋ ਗਏ ਉਦੋਂ ਆਇਆ ਸੀ ਮੈਂ। ਤੇ ਉਦੋਂ ਸਿੱਧੂ ਹੈਗਾ ਸੀ, ਉਦੋਂ ਦੁਬਈ ਦਾ ਸ਼ੂਟ ਕਰਕੇ ਆਇਆ ਸੀ ਸਿੱਧੂ, ਤੇ ਉਦੋਂ ਆਇਆ ਸੀ ਮੈਂ, ਉਹਦੇ ਡੈਡੀ ਮਿਲੇ ਸੀ। ਮੈਂ ਵਿੱਚ ਐਂਡ 'ਚ ਫੋਟੋ ਐਡ ਕਰ ਦੂੰਗਾ ਜਿਹੜੀਆਂ ਮੈਂ ਪਹਿਲਾਂ ਖਿਚਾਈਆਂ ਨੇ ਸਿੱਧੂ ਦੇ ਡੈਡੀ ਨਾਲ। ਤੇ ਅਸੀਂ ਇੱਥੇ ਵਿਆਹ ਆਏ ਸੀ ਪਹਿਲਾਂ, ਉਦੋਂ ਮਤਲਬ ਆਇਆ ਸੀ ਸਿੱਧੂ, ਮਤਲਬ ਅਸੀਂ ਅੰਦਰ ਹਵੇਲੀ ਦੇ ਵਿੱਚ ਸੀ ਤੇ ਸਿੱਧੂ ਜੀ ਵੈਗਨ ਦੇ ਵਿੱਚ ਲੰਘਿਆ ਸੀ ਉਦੋਂ, ਤੇ ਤਿੰਨ ਚਾਰ ਗੱਡੀਆਂ ਮਤਲਬ ਲੰਘੀਆਂ ਸੀ।
ਹਰਿਆਣੇ 'ਚ ਬੰਦੇ ਬਹੁਤ ਆਉਂਦੇ ਨੇ। ਉਧਰ ਹੀ ਬਾਲ ਲੈਣੇ ਜਿੱਧਰੋਂ ਮੈਂ ਤੈਨੂੰ ਕਹਿ ਰਿਹਾ ਸੀ।
ਫਿਰ ਅਸੀਂ ਨੇ ਪੁੱਛਿਆ ਵੀ ਸੀ, ਉਹ ਕਹਿੰਦੇ ਨਹੀਂ ਵੀ ਹੁਣੇ ਆਇਆ ਉਹ, ਵੀ ਮਿਲਣਾ ਨਹੀਂ ਹੈਗਾ ਵੀ।
ਇੱਧਰ
ਫਿਰ ਚਲੋ ਅਸੀਂ ਸਿੱਧੂ ਦਾ ਫਾਦਰ ਸਾਨੂੰ ਮਿਲ ਗਿਆ ਸੀ, ਤੇ ਆਪਾਂ ਮਤਲਬ ਮਿਲ ਕੇ ਫਿਰ ਫੋਟੋਆਂ ਖਿਚਾ ਕੇ ਉਹਨਾਂ ਨੇ ਸਾਨੂੰ ਰੋਕਤਾ ਸੀ ਵੀ ਉੱਧਰ ਮਤਲਬ ਹੁਣੀ ਆਇਆ ਉਹ ਬਾਹਰੋਂ, ਵੀ ਸ਼ੂਟ ਤੋਂ ਆਇਆ ਸੀ। ਤੇ ਚਲੋ ਜੀ ਫਿਰ ਅਸੀਂ ਉੱਥੋਂ ਫਿਰ ਵਾਪਸ ਹੋ ਗਏ ਸੀ ਵੀ ਚਲੋ ਫੇਰ ਆ ਜਾਂਗੇ ਕਦੇ।
ਹੂੰ
ਤੇ ਬਸ ਜੀ ਐਂ ਸਲਾਹ ਬਣਾਈ ਹੋਈ ਸੀ ਵੀ ਕਦੇ ਬਰਥਡੇ 'ਤੇ ਚੱਲਾਂਗੇ, ਤੇ ਬਸ ਜੀ ਵਿੱਚ ਹੀ ਮਤਲਬ ਰਹਿ ਰੂ ਗਿਆ ਸਾਰਾ ਕੁਛ। ਤੇ ਉਸ ਤੋਂ ਬਾਅਦ ਜੀ ਮੈਂ 2.5-3 ਸਾਲ ਬਾਅਦ ਅੱਜ ਆਇਆ ਹੁਣ।
ਹੂੰ ਆ ਗਿਆ। ਹੁਣ ਚਲ ਆਏ ਹੋਏ ਆ ਹਨਾ, ਹੁਣ ਜਾਂਗੇ ਹੁਣ ਆ ਬੈਠਾ ਬਾਬਾ।
ਤੇ ਆਪਾਂ ਮਤਲਬ ਉਦੋਂ ਅੰਦਰਲੇ ਘਰੇ ਨਹੀਂ ਆਏ ਸੀ, ਆਪਾਂ ਬਾਹਰਲੇ ਘਰੇ ਉਦੋਂ ਹਵੇਲੀ ਦਾ ਕੰਮ ਚੱਲ ਰਿਹਾ ਸੀ ਲੱਕੜ ਦਾ, ਉਦੋਂ ਆਏ ਸੀ। ਦੇਖੋ ਜੀ ਇਹ ਬਾਪੂ ਜੀ ਜਿਹੜੇ ਮਤਲਬ ਗਾਣੇ 'ਚ ਵੀ ਆਏ ਨੇ ਇੱਕ ਦੋ, ਇਹ ਉਰੇ ਬੈਠੇ ਨੇ। ਚਲੋ ਜੀ ਆਪਾਂ ਇਹਨਾਂ ਨੂੰ ਵੀ ਮਿਲ ਕੇ ਜਾਵਾਂਗੇ।
ਬਾਬੇ ਲਵੇ ਵੀ ਖਿਚਾ ਦਿਆਂਗੇ ਫੋਟੋ।
ਪਹਿਲਾਂ ਸਿੱਧੂ ਦਾ ਘਰ ਦੇਖੀਏ ਆਪਾਂ ਪੁਰਾਣੇ ਵਾਲਾ, ਤੇ ਦੇਖ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਦਾ ਐਕਸਪੀਰੀਅੰਸ ਹੁੰਦਾ ਉਰੇ।
ਬਾਬਾ ਸਾਰੇ ਗਾਣੇ ਗਾ
ਤੇ ਮਤਲਬ ਵੀਡੀਓ 'ਚ ਆਪਾਂ ਜ਼ਿਆਦਾਤਰ ਦੇਖਿਆ ਇਹ ਵੀ, ਹੁਣ ਐਕਸਪੀਰੀਅੰਸ ਕਰਾਂਗੇ ਆਪਾਂ ਵੀ ਮਤਲਬ ਕਿਹੋ ਜਿਹਾ ਲੱਗਦਾ ਵੀ ਆਪਾਂ ਨੇ ਮਤਲਬ ਦੇਖਣ ਨੂੰ ਐਂ ਲੱਗਦਾ ਜਿਵੇਂ ਆਪਾਂ ਆਮ ਪਿੰਡ ਦੇ ਵਿੱਚ ਆ ਜਾਂਦੇ ਹਾਂ ਨੋਰਮਲੀ ਕਿਸੇ ਦੇ ਘਰੇ, ਉਵੇਂ ਦਾ ਘਰ ਹੈ ਜਿਵੇਂ ਸਿੰਪਲ ਜਿਹਾ।
ਆ ਘਰ ਛੋਟਾ ਜਿਹਾ ਘਰ ਆ ਨਾ, ਵੀਡੀਓ 'ਚ ਗੱਡਾ ਲੱਗਦਾ ਹੁੰਦਾ ਹਨਾ।
ਤੇ ਫਿਰ ਵੀਡੀਓ ਦੇ ਵਿੱਚ ਤਾਂ ਕਾਫੀ ਵੱਡਾ ਲੱਗਦਾ, ਤੇ ਉਵੇਂ ਨਹੀਂ ਹੈਗਾ ਜਿਵੇਂ ਆਪਾਂ ਵੀਡੀਓ ਦੇ ਵਿੱਚ ਅਕਸਰ ਦੇਖਦੇ ਹਾਂ ਸਿੱਧੂ ਦੇ ਮਤਲਬ ਗੱਡੀਆਂ ਕਾਫੀ ਖੜ੍ਹੀਆਂ ਹੁੰਦੀਆਂ ਸੀ ਅੰਦਰ। ਤੇ ਮਤਲਬ ਦੇਖਣ 'ਚ ਮਤਲਬ ਐਂ ਤਾਂ ਵੀਡੀਓ 'ਚ ਤਾਂ ਬਹੁਤ ਵੱਡਾ ਲੱਗਦਾ ਵੀ ਕਾਫੀ ਵੱਡਾ ਘਰ ਹੈ, ਪਰ ਨੋਰਮਲ ਜਿਵੇਂ ਆਮ ਆਪਣੇ ਘਰ ਹੁੰਦੇ ਨੇ ਪਿੰਡਾਂ ਦੇ ਵਿੱਚ, ਓਡਾ ਕੀ ਘਰ ਹੈ। ਦੇਖ ਸਕਦੇ ਹੋ ਤੁਸੀਂ ਇਹ ਬਾਹਰ ਦੀ ਮਤਲਬ ਐਂਟਰੀ ਹੈ, ਤੇ ਅੰਦਰ ਲੋਕ ਲੱਗਿਆ ਹੋਇਆ ਜੀ ਇੱਥੇ। ਤੇ ਹੁਣ ਤਾਂ ਇੱਥੇ ਦੇਖੋ ਕੋਈ ਨਹੀਂ ਰਹਿੰਦਾ ਹੈਗਾ। ਤੇ ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਹਾਂ। ਦੇਖੋ ਜੀ ਅੰਦਰੋਂ ਬਿਲਕੁਲ ਜਿਵੇਂ ਆਪਾਂ ਕਹਿੰਦੇ ਹਾਂ ਛੋਟੇ ਲੈਵਲ ਤੋਂ ਉੱਠਿਆ ਹੋਇਆ ਸਿੱਧੂ, ਦੇਖ ਸਕਦੇ ਹੋ ਤੁਸੀਂ। ਤੇ ਬਾਹਰ ਉਹ ਬੋਰਡ ਵੀ ਲੱਗਿਆ ਹੋਇਆ ਜੀ ਇਹਦੇ, ਪੰਚਾਇਤ ਮਤਲਬ ਸਰਪੰਚ ਸਾਹਿਬ ਨੇ ਇਹ ਪਿੰਡ ਦੇ। ਤੇ ਆਪਾਂ ਨੇ ਦੇਖੋ ਜੀ ਇੱਥੇ ਰੀਲਾਂ ਰੂਲਾਂ ਜੀ ਦੋ ਕੁ ਬਣਾਈਆਂ ਸੀ। ਤੇ ਹੁਣ ਜੀ ਕੀ ਕਰੀਏ, ਆਏ ਵੀ ਐਡੀ ਦੂਰ ਹੁਣ, ਚਲੋ ਵੀ ਬਣਾ ਲਈਏ ਦੋ ਚਾਰ ਰੀਲਾਂ ਦੇਖ ਲੈਂਦੇ ਹਾਂ। ਤੇ ਬਾਪੂ ਨੂੰ ਮਿਲੇ ਜੀ, ਤੇ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸੁਭਾਅ ਹੈ ਇਹਨਾਂ ਦਾ ਬਾਪੂ ਜੀ ਦਾ। ਤੇ ਅਸੀਂ ਨਾ ਥੋੜ੍ਹੀ ਚਲੋ ਮੇਰੀ ਕਹਿਣ ਦਾ ਦਿਲ ਤਾਂ ਨਹੀਂ ਕਰਦਾ ਸੀ, ਮੈਂ ਥੋੜ੍ਹੀ ਚਲੋ ਇਹ ਵੀਡੀਓ ਮੈਂ ਐਡ ਕਰਤੀ ਹੂੰ, ਪੈਸੇ ਮੈਨੂੰ ਨਹੀਂ ਪਤਾ ਸੀ ਵੀਡੀਓ ਬਣ ਰਹੀ ਹੈ। ਤੇ ਇਹ ਉੱਥੇ ਬਾਈ ਜੀ ਖੜ੍ਹੇ ਸੀ ਇਹਨਾਂ ਦੇ ਮਤਲਬ ਪਿੰਡ ਦੇ ਸੀ, ਉਹਨਾਂ ਨੇ ਰੋਕਿਆ ਵੀ ਪੈਸੇ ਨਹੀਂ ਦੇਣੇ ਹੈਗੇ। ਤੇ ਚਲੋ ਜੀ ਕੋਈ ਗੱਲ ਨਹੀਂ, ਅਸੀਂ ਤਾਂ ਵੈਸੇ ਦੇ ਦਿੱਤੇ ਵੀ ਚਲੋ ਕਈ ਵਾਰ ਖਾ ਪੀ ਲੈਂਦਾ ਬੰਦਾ, ਚਲੋ ਵੀ ਆਏ ਵੀ ਐਡੀ ਦੂਰ, ਚਲੋ ਮਾਨ ਤਾਨ ਹੋ ਜਾਂਦਾ, ਹੋਰ ਆਪਾਂ ਨੂੰ ਕੋਈ ਵੀਡੀਓ ਵੂਡੀਓ ਦਾ ਕੋਈ ਚੱਕਰ ਨਹੀਂ ਸੀ ਵੀ ਆਪਾਂ ਤਾਂ ਵੈਸੇ ਹੀ ਮਤਲਬ ਮਾਨ ਤਾਨ ਵਾਸਤੇ। ਉਹ ਤਾਂ ਵੀਡੀਓ ਵਿੱਚ ਉਹਨੇ ਸ਼ੂਟ ਕਰਤੀ ਪਤਾ ਨਹੀਂ, ਤੇ ਚਲੋ ਮੈਂ ਪਾਤੀ, ਮੈਂ ਚੱਲ ਕੋਈ ਗੱਲ ਨਹੀਂ। ਵੈਸੇ ਲਿੱਤੇ ਨਹੀਂ ਹੈਗੇ ਉਹਨਾਂ ਨੇ ਪੈਸਾ, ਤੇ ਉਹਨਾਂ ਨੇ ਕੁੜੀ ਨੂੰ ਵਾਪਸ ਦੇ ਦਿੱਤੇ ਸੀ ਆਪਣੀ ਨੂੰ। ਤੇ ਆਪਾਂ ਦੇਖੋ ਜੀ ਬਾਹਰਲੇ ਘਰੇ ਪਹੁੰਚ ਚੁੱਕੇ ਹਾਂ ਸਿੱਧੂ ਦੇ। ਤੇ ਤੁਹਾਨੂੰ ਦੇਖੋ ਆਹ ਬਾਹਰ ਫੋਟੋ ਲੱਗੀ ਹੋਈ ਹੈ ਜੀ, ਇਹ ਵੀ ਬਹੁਤ ਸੋਹਣੀ ਲੱਗਦੀ ਹੈ ਜੀ ਬਾਹਰ। ਦੇਖੋ ਇੱਥੇ ਲੋਕ ਬਹੁਤ ਜ਼ਿਆਦਾ ਆਉਂਦੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਇੱਥੇ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ, ਮਤਲਬ ਬਹੁਤ ਜ਼ਿਆਦਾ ਲੋਕ ਆਉਂਦੇ ਨੇ ਉਰੇ। ਤੇ ਮਤਲਬ ਸਿਕਿਉਰਿਟੀ ਵੀ ਬਾਹਰ ਬਹੁਤ ਹੈ। ਤੇ ਬਾਕੀ ਹੁਣ ਤਾਂ ਬਸ ਕੁਛ ਨਹੀਂ ਕਹਿ ਸਕਦੇ ਵੀ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਵੀ ਮਤਲਬ ਆ ਤਾਂ ਜਾਂਦੇ ਹਾਂ ਵੀ ਅੰਦਰ ਵੜਨ ਨੂੰ ਜੀਅ ਜਿਹਾ ਨਹੀਂ ਕਰਦਾ ਹੈਗਾ ਵੀ ਚਲੋ ਆ ਤਾਂ ਗਏ ਹੁਣ ਵੀ ਬਸ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਵੀਡੀਓ ਬਣਾ ਲਾਂਗੇ, ਚੱਲ ਦੇਖ ਲਾਂਗੇ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਇੱਧਰ ਆਇਆ, ਪਰ ਮੈਂ ਕਦੇ ਇੱਧਰ ਆਇਆ ਨਹੀਂ ਸੀ। ਮਾਨਸਾ ਮੈਂ ਆਇਆ ਇੱਕ ਦੋ ਵਾਰੀ ਪਹਿਲਾਂ ਵੀ, ਤੇ ਮੈਂ ਇੱਧਰ ਆਇਆ ਨਹੀਂ, ਜੀਅ ਜਿਹਾ ਨਹੀਂ ਕਰਦਾ ਹੈਗਾ ਹੁਣ, ਪਤਾ ਨਹੀਂ ਕੀ ਚੱਕਰ ਹੋ ਗਿਆ ਵੀ ਮਤਲਬ ਊਂ ਤਾਂ ਬਹੁਤ ਜੀਅ ਕਰਦਾ ਵੀ ਆਪਾਂ ਹਵੇਲੀ 'ਚ ਚੱਲੀਏ ਵੀ ਊਂ ਵੀ ਬਸ ਵੀਡੀਓ ਵੂਡੀਓ ਦਾ ਇੱਕ ਨਾ ਜਿਵੇਂ ਆਪਾਂ ਬਸ YouTube 'ਤੇ ਬਸ ਚੈਨਲ ਜਿਹਾ ਬਣਾਇਆ ਹੋਇਆ ਤਾਂ ਕਰਕੇ ਵੀ ਆਪਾਂ ਨੇ ਪਾ ਦੀ ਵੀਡੀਓ, ਨਹੀਂ ਕੋਈ ਮਤਲਬ ਇਰਾਦਾ ਨਹੀਂ ਸੀ ਮੇਰਾ ਵੀਡੀਓ। ਮੈਂ ਦੇਖ ਲਓ ਤੁਸੀਂ ਕਾਫੀ ਦਿਨ ਹੋ ਗਏ ਮੈਨੂੰ ਆਏ ਨੂੰ ਉਰੇ, ਮਤਲਬ ਵੀਡੀਓ ਪਾਉਣ ਨੂੰ ਮਨ ਜਿਹਾ ਨਹੀਂ ਕਰਿਆ ਹੈਗਾ।
ਵੀਡੀਓ ਆਪਾਂ ਨੂੰ ਡਿਲੀਟ ਕਰਨੀਆਂ ਪੈਂਦੀਆਂ ਨੇ, ਤੁਹਾਨੂੰ ਪਤਾ ਹੀ ਆ, ਮੋਬਾਇਲ ਨਹੀਂ ਫੁੱਲ ਹੋ ਜਾਂਦਾ ਮੇਰਾ, ਮੋਬਾਇਲ ਦੇ ਵਿੱਚ ਮਤਲਬ ਕੋਈ ਵੀ ਫੋਟੋ ਨਹੀਂ ਖਿੱਚੀ ਜਾ ਰਹੀ ਸੀ।
ਫਿਰ ਮੈਂ ਕਿਹਾ ਚੱਲ ਪਾ ਦਿੰਦੇ ਹਾਂ, ਫਿਰ ਮੋਬਾਇਲ 'ਚ ਬਹੁਤ ਜ਼ਿਆਦਾ ਮਤਲਬ ਵੀਡੀਓ ਪਈਆਂ ਸੀ।
ਅਤੇ ਆਪਾਂ ਨੇ ਥੋੜ੍ਹੇ ਗੱਡੀਆਂ ਗੁੱਡੀਆਂ ਦੀ ਵੀਡੀਓ ਬਣਾਉਣੀ ਹੁੰਦੀਆਂ ਨੇ, ਇਸ ਕਰਕੇ ਫਿਰ ਮੈਮਰੀ ਥੋੜ੍ਹੀ ਜਿਹੀ ਚਾਹੀਦੀ ਹੁੰਦੀ ਆ। ਹੁਣ ਬਿਲਕੁਲ ਫੁੱਲ ਹੋਇਆ ਪਿਆ ਫੋਨ, ਅਤੇ ਮੈਂ ਚਲੋ ਫਿਰ ਵਿੱਚੋਂ ਜਿਹੜੀਆਂ ਬਲੌਗ ਵਾਲੀਆਂ ਵੀਡੀਓ ਨੇ, ਮਤਲਬ ਆਹ ਛੋਟੀਆਂ ਬਣਾਈਆਂ ਹੋਈਆਂ ਨੇ, ਇਹ ਆਪਾਂ ਡਿਲੀਟ ਕਰ ਦਾਂਗੇ। ਡਿਲੀਟ ਕਰਕੇ ਇਹਨਾਂ ਨੂੰ ਅਤੇ ਆਪਾਂ ਵਿੱਚੋਂ ਮੇਨ ਮੇਨ ਰੱਖ ਲਾਂਗੇ, ਜਿਵੇਂ ਰੀਲਾਂ ਰੂਲਾਂ ਰੱਖ ਲਾਂਗੇ ਬਸ, ਅਤੇ ਬਾਕੀ ਡਿਲੀਟ ਕਰ ਦਾਂਗੇ। ਅਤੇ ਦੇਖੋ ਜੀ ਇਹ ਥਾਰ ਖੜ੍ਹੀ ਹੈ ਇੱਧਰ, ਜਿਹ 'ਚ ਸਿੱਧੂ ਮਤਲਬ ਲਾਸਟ ਰਾਈਡ ਕਰਕੇ ਗਿਆ। ਅਤੇ ਦੇਖ ਸਕਦੇ ਹੋ ਤੁਸੀਂ ਮਤਲਬ ਬਹੁਤ ਵਧੀਆ ਬਣਿਆ ਹੋਇਆ ਅੰਦਰੋਂ ਦਾ, ਅਤੇ ਸੋਲਰ ਪੈਨਲ ਵਗੈਰਾ ਲਾਏ ਹੋਏ ਨੇ ਪੂਰਾ, ਮਤਲਬ
ਮਤਲਬ ਟੈਕਨੋਲੋਜੀ ਜਿਵੇਂ ਆਪਾਂ ਕਹਿੰਦੇ ਹਾਂ ਅਪਗ੍ਰੇਡ ਕਰੀ ਹੋਈ ਹੈ ਇਹਨਾਂ ਨੇ, ਜਿਵੇਂ ਸੋਲਰ ਤੋਂ ਮਤਲਬ ਬਿਜਲੀ ਉਹ ਕਰਦੇ ਨੇ ਅਤੇ ਉੱਪਰ ਲੱਗੇ ਹੋਏ ਨੇ। ਚਲੋ ਵਧੀਆ ਗੱਲ ਆ ਇਹ ਵੀ, ਚਲੋ ਲਾਈਟ ਦੀ ਬਚਤ ਹੁੰਦੀ ਹੈ। ਦੇਖੋ ਮਤਲਬ ਸਿਸਟਮ ਬਹੁਤ ਤਕੜਾ ਅੰਦਰ, ਅਤੇ ਗੱਡੀਆਂ ਵਗੈਰਾ ਸਾਰੀਆਂ ਮਤਲਬ ਖੜ੍ਹੀਆਂ ਨੇ ਤਕਰੀਬਨ। ਅਤੇ ਫੋਰਚੂਨਰ ਨਹੀਂ ਆਪਾਂ ਨੂੰ ਮਿਲਿਆ ਹੈਗਾ, ਨਹੀਂ ਆਪਾਂ ਫੋਰਚੂਨਰ ਦੀ ਵੀ ਵਿੱਚ ਐਡ ਕਰ ਲੈਂਦੇ ਥੋੜ੍ਹੀ ਜਿਹੀ। ਅਤੇ ਬਾਕੀ ਸਾਰੀਆਂ ਜੋ ਵੀ ਸਿੱਧੂ ਦੀਆਂ ਚੀਜ਼ਾਂ ਨੇ, ਡੋਗਸ ਵਗੈਰਾ ਸਾਰਾ ਮਤਲਬ ਉੱਥੇ ਬੈਠੇ ਸੀ ਡੋਗਸ, ਮਤਲਬ ਜਮੀ ਜਿਵੇਂ ਆਪਾਂ ਕਹਿੰਦੇ ਨਾ ਮਤਲਬ ਅੱਖ ਚੱਕ ਕੇ ਨਹੀਂ ਦੇਖ ਰਹੇ ਸੀ। ਅਤੇ ਬਾਕੀ ਚਲੋ ਮੈਂ ਉਹਨਾਂ ਦੀ ਵੀਡੀਓ ਤਾਂ ਨਹੀਂ ਬਣਾਈ ਹੈਗੀ। ਉਹ ਇੱਧਰ ਆਹ ਟਰੈਕ ਦੇ ਫੋਰਡ ਦੇ ਪਰਲੇ ਪਾਸੇ ਬੈਠੇ ਨੇ ਅਤੇ ਮਤਲਬ ਰੈਸਟ ਕਰ ਰਹੇ ਸੀ, ਜੋ ਆਪਾਂ ਨੇ ਫਿਰ ਛੇੜੇ ਨਹੀਂ ਹੈਗੇ, ਮੈਂ ਚਲੋ ਰਹਿਣ ਦਿਓ। ਬਾਕੀ ਇਹ ਝੋਟਾ ਖੜ੍ਹਾ ਜੀ ਇੱਧਰ, 911 ਦੋ ਖੜ੍ਹੇ ਨੇ ਬਾਈ ਦੇ। ਅਤੇ ਬਾਕੀ ਹਵੇਲੀ ਅਤੇ ਬਾਕੀ ਸਾਰਾ ਕੁਛ ਮਤਲਬ ਓਕੇ। ਜਿਵੇਂ ਪਹਿਲਾਂ ਆਇਆ ਸੀ ਮੈਂ ਬਿਲਕੁਲ ਉਵੇਂ ਹੀ ਹੈ। ਪਹਿਲਾਂ ਤਾਂ ਚਲੋ ਸਿੱਧੂ ਤਾਂ ਹੁਣ ਇਹਨਾਂ ਨੂੰ ਅਪਗ੍ਰੇਡ ਕਰ ਦਿੰਦਾ ਟਰੈਕਟਰਾਂ ਨੂੰ, ਕਿਉਂਕਿ ਉਹਨੇ ਤਾਂ ਕੁਛ ਨਾ ਕੁਛ ਹੋਰ ਮਤਲਬ ਆਪਦੀ ਕਲੈਕਸ਼ਨ ਦੇ ਵਿੱਚ ਐਡ ਕਰਦੇ ਹੀ ਜਾਣਾ ਸੀ। ਅਤੇ ਬਾਕੀ ਇਹ ਤਾਂ ਰਹਿੰਦੀ ਰਹਿੰਦੇ ਉਹਦੇ ਲਵੇ ਸਦਾਬਹਾਰ। ਬਾਕੀ ਹੋਰ ਵੀ ਉਹਦੀ ਕਲੈਕਸ਼ਨ ਵੱਡੀ ਹੁੰਦੀ ਜਾਂਦੀ, ਆਪਾਂ ਨੂੰ ਕੁਛ ਜੇ ਉਹ ਹੁੰਦਾ ਕੁਛ ਹੋਰ ਵੀ ਦੇਖਣ ਨੂੰ ਮਿਲਣਾ ਸੀ ਆਪਾਂ ਨੂੰ ਉਰੇ। ਕਾਸ਼ ਚਲੋ ਜੋ ਰੱਬ ਨੂੰ ਮਨਜ਼ੂਰ ਸੀ ਹੋ ਗਿਆ। ਅਤੇ ਬਾਕੀ ਗੋਲੀਆਂ ਸਿਰਫ ਸਿੱਧੂ ਨੂੰ ਟਾਰਗੇਟ ਕਰਿਆ ਹੋਇਆ ਇਹਦੇ ਵਿੱਚ, ਅਤੇ ਹੋਰ ਤਾਂ ਮਾੜਾ ਮੋਟੀਆਂ ਲੱਗੀਆਂ ਹੋਈਆਂ ਨੇ ਗੋਲੀਆਂ ਇੱਧਰ ਉੱਧਰ, ਅਤੇ ਸਿੱਧੂ ਦੇ ਮਤਲਬ ਜ਼ਿਆਦਾ ਟਾਰਗੇਟ ਕੀਤਾ ਹੋਇਆ ਜਿੱਥੇ ਤੱਕ ਮੈਂ ਹਿਸਾਬ ਲਾਇਆ ਉਰੇ ਖੜ੍ਹ ਕੇ। ਅਤੇ ਬਾਕੀ ਸਾਰਾ ਕੁਛ ਬਾਕੀ ਤੁਹਾਨੂੰ ਪਤਾ ਹੀ ਹੈ, ਬਾਕੀ ਵਲੋਗਾਂ 'ਚ ਤੁਸੀਂ ਦੇਖਦੇ ਰਹਿੰਦੇ ਹੋ, ਨੋਰਮਲ ਹੈ। ਅਤੇ ਬਾਕੀ ਦੋ ਹੁਣ ਇੱਥੇ ਸਿੱਧੂ ਦੇ ਸਟੈਚੂ ਮਤਲਬ ਐਡ ਕਰਕੇ ਨੇ ਉੱਥੇ ਮਤਲਬ ਸ਼ੀਸ਼ੇ ਦੇ ਵਿੱਚ ਲਾ ਰੱਖੇ ਨੇ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਪਬਲਿਕ ਬਹੁਤ ਆਉਂਦੀ ਹੈ ਜੀ, ਬਹੁਤ ਇਕੱਠ ਹੁੰਦਾ ਉਰੇ ਡੇਲੀ ਮਤਲਬ। ਬਾਕੀ ਇਹ ਤਾਂ ਮਤਲਬ ਅੰਦਰ ਦੇਖੋ ਤੁਸੀਂ ਅੰਦਰ ਫਿਰਦੇ ਨੇ, ਬਾਕੀ ਬਾਹਰ ਜਿਹੜੇ ਉੱਧਰ ਮਤਲਬ ਪਿੰਡ ਦੇ ਵਿੱਚ ਘਰ ਦੇ ਵਿੱਚ ਫਿਰਦੇ ਨੇ, ਉੱਧਰ ਵੀ ਬਹੁਤ ਮੁੰਡੇ ਵਲੋਗ ਬਣਾਉਂਦੇ ਫਿਰਦੇ ਸੀ।
ਸਹਿਜ ਵਗ ਜਾ ਉੱਥੇ।
ਅਤੇ ਉਹ ਤਾਂ ਨਾਲ ਨਾਲ ਮਤਲਬ ਬੋਲ ਰਹੇ ਸੀ, ਸਾਰੇ ਐਕਸਪਲੇਨ ਕਰ ਰਹੇ ਸੀ ਸਾਰਾ ਕੁਛ। ਬਾਕੀ ਸਾਰਾ ਕੁਛ ਬਹੁਤ ਵਧੀਆ ਜੀ। ਚਲੋ ਬਾਕੀ ਹੁਣ ਸਿਕਿਉਰਿਟੀ ਵੀ ਬਹੁਤ ਬੈਠੀ ਆ ਅੰਦਰ। ਅਤੇ ਬਾਕੀ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ ਹੁਣ। ਇਹ ਬਾਹਰਲਾ ਜੀ ਦੇਖ ਸਕਦੇ ਹੋ ਤੁਸੀਂ ਗੇਟ, ਜਿੱਥੋਂ ਅਕਸਰ ਸਿੱਧੂ ਨਿਕਲਿਆ ਕਰਦਾ ਸੀ। ਅਤੇ ਬਾਕੀ ਮਤਲਬ ਜਮੀ ਛੋਟੇ ਲੈਵਲ ਤੋਂ ਉੱਠ ਕੇ ਦੇਖੋ ਕਿੱਥੇ ਤੱਕ ਮਤਲਬ ਧੂਮਾਂ ਪਾਈਆਂ ਨੇ ਸਿੱਧੂ ਨੇ। ਅਤੇ ਕਮਾਲ ਦੀ ਗੱਲ ਹੈ ਜੀ, ਛੋਟੇ ਜਿਹੇ ਪਿੰਡ 'ਚੋਂ ਉੱਠਣਾ ਅਤੇ ਫਿਰ ਇੰਨੇ ਉੱਚੇ ਲੈਵਲ 'ਤੇ ਹਾਲੀਵੁੱਡ ਤੱਕ 'ਤੇ ਪਹੁੰਚਣਾ, ਬਿਲਬੋਰਡ 'ਤੇ ਗਾਣੇ ਪਹੁੰਚਣੇ, ਮਤਲਬ ਬਹੁਤ ਵਧੀਆ ਮਤਲਬ ਸਿਸਟਮ ਕਰਕੇ ਰੱਖਦਾ ਸੀ। ਅਤੇ ਬਾਕੀ ਸਾਰਾ ਕੁਛ ਖੜ੍ਹਿਆ। ਬਾਕੀ ਉਹਨੇ ਕਲੈਕਸ਼ਨ ਤਾਂ ਉਹਨੇ ਬਹੁਤ ਵੱਡੀ ਕਰ ਲੈਣੀ ਸੀ ਹੁਣ ਨੂੰ, ਹੁਣ ਤਾਂ ਮੈਨੂੰ ਲੱਗਦਾ 1-2 ਕਿੱਲਾ ਹੋਰ ਛੱਤਣਾ ਪੈਣਾ ਸੀ ਜਿੱਥੇ ਉਹਦੀ ਮਤਲਬ ਚੀਜ਼ਾਂ ਖੜ੍ਹਿਆ ਕਰਨੀਆਂ ਸੀ।
ਕਿਉਂ ਇਹ ਤਾਂ ਮਤਲਬ ਤੁਸੀਂ ਸਮਝ ਲਓ ਤਾਂ ਨੋਰਮਲ ਜਿੰਨੇ ਕੁ ਉਹਨਾਂ ਨੂੰ ਕੰਮ 'ਚ ਚੀਜ਼ਾਂ ਯੂਜ਼ ਕਰਦਾ ਸੀ ਉਹ ਨੇ ਉਹਦੀਆਂ, ਮਤਲਬ ਕੋਈ ਉਹ ਨਹੀਂ ਹੈਗੀ ਸ਼ੋਸ਼ੇਬਾਜ਼ੀ ਵਾਲੀ ਚੀਜ਼ ਉਰੇ ਕੋਈ ਵੀ। ਵੀ ਸਿੱਧੂ ਦਾ ਕੰਮ ਤਾਂ ਵੈਸੇ ਬਹੁਤ ਉੱਚੇ ਲੈਵਲ 'ਤੇ ਜਾਣਾ ਸੀ ਅਜੇ। ਚਲੋ ਦੇਖੋ ਬਹੁਤ ਜ਼ਿਆਦਾ ਇਕੱਠ, ਦੇਖੋ ਤੁਸੀਂ ਉਰੇ ਲੋਕ ਘੱਟੋ ਘੱਟ 200-250 ਬੰਦਾ ਉਹ ਉੱਥੇ ਮਤਲਬ ਪਾਰਕਿੰਗ ਅਤੇ ਇੱਥੇ ਵੀ ਪਾਰਕਿੰਗ 'ਚ ਤੁਸੀਂ ਆਪ ਹਿਸਾਬ ਲਾ ਲਓ। ਐਂ ਨਹੀਂ ਹੈਗਾ ਵੀ ਮਤਲਬ ਊਈਂ ਲੋਕ ਵੀ ਊਈਂ ਆਈ ਫਿਰਦੇ ਨੇ, ਦੂਏ ਜਿਹੇ ਮਤਲਬ ਹੁੰਦੇ ਨੇ ਜਿਵੇਂ ਵੀ, ਮਤਲਬ ਵਧੀਆ ਲੋਕ ਆਉਂਦੇ ਨੇ, ਜਿਵੇਂ ਬਹੁਤ ਪਿਆਰ ਕਰਦੇ ਨੇ ਲੋਕ ਸਿੱਧੂ ਨੂੰ। ਅਤੇ ਮਤਲਬ ਤੁਸੀਂ ਦੇਖ ਸਕਦੇ ਹੋ ਇਹ ਮਤਲਬ ਉਹ ਘਰ ਤੋਂ ਨਾ ਜਿਵੇਂ ਆਪਾਂ ਸੜਕ ਆਉਂਦੀ ਆ ਉਹਨਾਂ ਦੇ ਸਿੱਧੂ ਕੀ ਮਤਲਬ ਘਰ ਨੂੰ ਹਵੇਲੀ ਨੂੰ ਮੁੜਦੀ ਆ, ਉੱਧਰ ਉਰਲੀ ਸਾਈਡ ਹੈ ਇਹ। ਅਤੇ ਇਹ ਕਈ ਕਿਸੇ ਨੇ ਨਹੀਂ ਦੱਸਿਆ ਹੋਇਆ ਹੈਗਾ। ਆਪਾਂ ਨੂੰ ਐਂ ਲੱਗਦਾ ਵੀਡੀਓ ਦੇ ਵਿੱਚ ਵੀ ਪਰਲੇ ਪਾਸੇ ਸਿੱਧੂ ਦੀ ਹਵੇਲੀ ਹੋਊਗੀ ਅਤੇ ਇਧਰਲੇ ਪਾਸੇ ਸਟੈਚੂ ਲੱਗਿਆ ਹੋਇਆ ਸਿੱਧੂ ਦਾ, ਪਰ ਇਹੋ ਜਿਹਾ ਨਹੀਂ ਹੈਗਾ ਜੀ। ਇਹ ਇੱਧਰੋਂ ਜਾ ਕੇ ਮਤਲਬ ਜਿੱਥੋਂ ਆਪਾਂ ਹਵੇਲੀ ਨੂੰ ਮੁੜਦੇ ਹਾਂ, ਫਿਰ ਉਧਰ ਨਾਲ ਹੀ ਮਤਲਬ ਲੈਫਟ ਸਾਈਡ ਮੁੜ ਜਾਣਾ ਅਤੇ ਨਾਲ ਹੀ ਹੈ ਜੀ। ਦੇਖੋ ਹੁਣ ਆਪਾਂ ਇੱਥੋਂ ਚੱਲ ਪਏ ਅਤੇ ਇਹ ਛੋਟੀ ਜਿਹੀ ਚਲੋ ਵੀਡੀਓ ਬਣਾ ਲਈ। ਇਹ ਇੱਧਰ ਖੜ੍ਹਾ ਸੀ ਮੇਰਾ ਬ੍ਰਦਰ, ਇਹਨੇ ਵੀਡੀਓ ਬਣਾ ਲਈ, ਚਲੋ ਇਹ ਵੀ ਵਿੱਚ ਐਡ ਕਰਤੀ ਵੀ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ। ਅਤੇ ਵਧੀਆ ਲੱਗਿਆ ਜੀ ਆ ਕੇ, ਅਤੇ ਜਵਾਕਾਂ ਨੂੰ ਮਤਲਬ ਸਾਰੇ ਆਪਾਂ ਅੱਜ ਘੁੰਮ ਫਿਰ ਕੇ ਦੇਖ ਗਏ ਸਾਰਾ। ਅਤੇ ਚਲੋ ਜੀ ਹੁਣ ਆਪਾਂ ਨਿਕਲਦੇ ਹਾਂ ਘਰ ਵੱਲ ਨੂੰ। ਅਤੇ ਬਾਕੀ ਇਹ ਦੇਖ ਸਕਦੇ ਹੋ ਜੀ, ਤੁਹਾਨੂੰ ਮੈਂ ਰਸਤਾ ਦਿਖਾਉਣਾ। ਇਹ ਸਾਹਮਣੇ ਆ ਦੇਖੋ ਮੂਸਾ ਤਲਵੰਡੀ ਸਾਬੋ ਮਾਨਸਾ, ਅਤੇ ਇਹ ਸਾਹਮਣੇ ਜਿੱਧਰ ਉਹ ਗੱਡੀ ਜਾ ਰਹੀ ਹੈ ਡਿਜ਼ਾਇਰ, ਉਹ ਸਾਹਮਣੇ ਜਾਣਾ ਬਸ ਉੱਧਰ ਤੁਸੀਂ ਨੇ, ਉੱਧਰ ਹਵੇਲੀ ਹੈ ਸਿੱਧੂ ਦੀ। ਇੱਧਰ ਨੂੰ ਮੁੜ ਗਏ ਤੁਸੀਂ ਤਾਂ ਸਿੱਧੂ ਦਾ ਸਟੈਚੂ ਲੱਗਿਆ ਹੋਇਆ। ਅਤੇ ਇਹ ਦੇਖੋ ਜੀ ਇੱਧਰੋਂ ਮਾਨਸਾ ਕੈਂਚੀ ਕੰਨੀਓ ਮਤਲਬ ਸੜਕ ਆ ਰਹੀ ਹੈ ਇਹ। ਹੁਣ ਤੁਸੀਂ ਨੇ ਉੱਧਰ ਲੈਫਟ ਸਾਈਡ ਮੁੜ ਜਾਣਾ, ਇੱਧਰੋਂ ਮਤਲਬ ਇੱਧਰੋਂ ਵੀ ਲੈਫਟ ਸਾਈਡ ਜੇ ਉੱਧਰੋਂ ਆਉਣਾ ਤੁਸੀਂ ਮਾਨਸਾ ਕੈਂਚੀ ਵੱਲ ਤੋਂ। ਆਪਣਾ ਹੋ ਗਿਆ ਜੀ ਐਕਸੀਡੈਂਟ, ਅਤੇ ਦੇਖ ਸਕਦੇ ਹੋ ਟਰੱਕ ਵਾਲੇ ਨੇ ਵਿੱਚ ਮਾਰੀ ਜੀ ਗੱਡੀ, ਸ਼ੀਸ਼ਾ ਤੋੜਤਾ ਆਉਂਦੇ ਹੋਏ। ਚਲੋ ਜੀ ਫਿਰ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ। ਓਕੇ ਬਾਏ ਜੀ।
ਜੀ ਦੇ ਮਾਤਾ ਪਿਤਾ ਨੂੰ ਮਿਲਣ ਦਾ ਸਮਾਂ ਹਰ ਐਤਵਾਰ 10 ਤੋਂ 12 ਵਜੇ ਤੱਕ।